ਵਡਹੰਸ ਮਹੱਲਾ ਤੀਜਾ। ਸੱਚਾ ਸੌਦਾ ਹਰਿ ਨਾਮ ਹੈ ਸੱਚਾ ਵਾਪਾਰਾ ਰਾਮ। ਗੁਰਮਤਿ ਹਰਿ ਨਾਮ ਵਣਜੀਐ ਅਤਿ ਮੋਲ ਅਫਾਰਾ ਰਾਮ। ਅਤਿ ਮੋਲ ਅਫਾਰਾ ਸਚ ਵਾਪਾਰਾ ਸਚ ਵਪਾਰ ਲਗੇ ਵਡਭਾਗੀ। ਅੰਤਰ ਬਾਹਰ ਭਗਤੀ ਰਾਤੇ ਸਚ ਨਾਮ ਲਿਵ ਲਾਗੀ। ਨਦਰ ਕਰੇ ਸੋਈ ਸਚ ਪਾਏ ਗੁਰ ਕੈ ਸ਼ਬਦ ਵਿਚਾਰਾ। ਨਾਨਕ ਨਾਮ ਰਤੇ ਤਿਨ ਹੀ ਸੁਖ ਪਾਇਆ ਸਾਚੇ ਕੇ ਵਾਪਾਰਾ। ਹਉਮੈ ਮਾਇਆ ਮੈਲ ਹੈ ਮਾਇਆ ਮੈਲ ਭਰੀਜੈ ਰਾਮ। ਗੁਰਮਤਿ ਮਨ ਨਿਰਮਲਾ ਰਸਨਾ ਹਰਿ ਰਸ ਪੀਜੈ ਰਾਮ। ਰਸਨਾ ਹਰਿ ਰਸ ਪੀਜੈ ਅੰਤਰ ਭੀਜੈ ਸਾਚ ਸ਼ਬਦ ਵਿਚਾਰੀ। ਅੰਤਰ ਖੂਟਾ ਅੰਮ੍ਰਿਤ ਭਰਿਆ ਸਬਦੇ ਕਾਢ ਕੀਐ ਪਨਿਹਾਰੀ। ਜਿਸ ਨਦਰ ਕਰੇ ਸੋਈ ਸਚ ਲਾਗੈ ਰਸਨਾ ਰਾਮ ਰਵੀਜੈ। ਨਾਨਕ ਨਾਮ ਰਤੇ ਸੇ ਨਿਰਮਲ ਹੋਰ ਹਉਮੈ ਮੈਲ ਭਰੀਜੈ। ਪੰਡਿਤ ਜੋਤਕੀ ਸਭ ਪੜ ਪੜ ਕੂਕਦੇ ਕਿਸ ਪੈ ਕਰੇ ਪੁਕਾਰਾ ਰਾਮ। ਮਾਇਆ ਮੋਹ ਅੰਤਰ ਮਲ ਲਾਗੀ ਮਾਇਆ ਕੇ ਵਾਪਾਰਾ ਰਾਮ। ਮਾਇਆ ਕੇ ਵਾਪਾਰਾ ਜਗਤ ਪਿਆਰਾ ਆਵਣ ਜਾਣ ਦੁਖ ਪਾਈ। ਬਿਖ ਕਾ ਕੀੜਾ ਬਿਖ ਸਿਉ ਲਾਗਾ ਬਿਸ਼ਟਾ ਮਾਹਿ ਸਮਾਈ। ਜੋ ਤੁਰ ਲਿਖਿਆ ਸੋਈ ਕਮਾਵੈ ਕੋਈ ਨ ਮੇਟਨ ਹਾਰਾ। ਨਾਨਕ ਨਾਮ ਰਤੇ ਤਿਨ ਸਦਾ ਸੁਖ ਪਾਇਆ ਹੋਰ ਮੂਰਖ ਕੂਕ ਮੂਹੇ ਗਾਵਾਰਾ। ਮਾਇਆ ਮੋਹ ਮਨ ਰੰਗਿਆ ਮੋਹਿ ਸੁਧ ਨ ਕਾਈ ਰਾਮ। ਗੁਰਮੁਖ ਏਹੁ ਮਨ ਰੰਗੀਐ ਦੂਜਾ ਰੰਗ ਨ ਜਾਈ ਰਾਮ। ਦੂਜਾ ਰੰਗ ਨ ਜਾਈ ਸਾਚ ਸਮਾਈ ਸਾਚ ਭਰੇ ਭੰਡਾਰਾ। ਗੁਰਮੁਖ ਹੋਵੈ ਸੋਈ ਬੂਝੈ ਸੱਚ ਸਵਾਰਨ ਹਾਰਾ। ਆਪੇ ਮੇਲੇ ਸੋ ਹਰ ਮਿਲੈ ਹੋਰ ਕਹਿਣਾ ਕਿਛੂ ਨ ਜਾਏ। ਨਾਨਕ ਬਿਨ ਨਾਵੈ ਭਰਮ ਭੁਲਾਇਆ ਇਕ ਨਾਮ ਰਤੇ ਰੰਗ ਲਾਏ।